ਅਸੀਂ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਆਓ ਇੱਥੇ। ਆਪਾਂ ਡੱਲੇਵਾਲ ਸਾਹਿਬ ਦੀ ਸਪੋਰਟ 'ਚ ਬੈਠੇ ਹਾਂ, ਉਹ ਸਾਡੇ ਲਈ ਵੀ ਲੜ ਰਹੇ ਨੇ। ਅਸੀਂ ਨੌਜਵਾਨ ਜੇ ਅੱਗੇ ਆਵਾਂਗੇ ਤਾਂ ਹੀ ਅਸੀਂ ਆਪਣੇ ਆਪਣੇ ਹਿੱਤਾਂ ਦੀ ਰਾਖੀ ਕਰ ਸਕਦੇ ਹਾਂ। ਤੇ ਸਾਰੇ ਜਿਵੇਂ ਸਭਾ ਤੇ ਜਾ ਰਹੀ ਹੈ ਸੰਗਤ, ਫਤਿਹਗੜ੍ਹ ਸਾਹਿਬ ਸ਼ਹੀਦੀ ਦਿਨ ਚੱਲ ਰਹੇ ਨੇ, ਉੱਥੋਂ ਸਿੱਧੀ ਵਾਪਸ ਸੰਗਤ ਇੱਥੇ ਆਵੇ ਮੋਰਚੇ ਤੇ, ਖਨੌਰੀ ਮੋਰਚੇ ਤੇ ਆਵੇ ਤੇ ਆਪਾਂ ਇੱਥੋਂ ਮੋਰਚਾ ਫਤਿਹ ਕਰਕੇ ਘਰਾਂ ਨੂੰ ਜਾਈਏ।
ਆਓ ਦੋਸਤੋ, ਖਨੌਰੀ ਬਾਰਡਰ ਦਾ ਦੇਖਦੇ ਹਾਂ ਹਾਲ, ਦਿਖਾਉਂਦੇ ਹਾਂ ਲੋਕਾਂ ਨਾਲ ਕਿਸ ਤਰ੍ਹਾਂ ਰਹਿ ਰਹੇ ਨੇ ਕਿਸਾਨ ਵੀਰ ਸਾਡੇ। ਅਸੀਂ ਨੌਜਵਾਨ ਵੀਰਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਖਨੌਰੀ ਬਾਰਡਰ 'ਤੇ ਪਹੁੰਚੋ ਤਾਂ ਜੋ ਕਿ ਕਿਸਾਨ ਮੋਰਚਾ ਜਿੱਤਿਆ ਜਾਵੇ। ਕਿਸਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਹੋਏ ਆ, ਜੋ ਕਿ ਉਹਨਾਂ ਨੂੰ ਤਕਰੀਬਨ ਅੱਜ 38 ਤੋਂ 40 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ 'ਤੇ ਬੈਠਿਆਂ ਨੂੰ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣ ਤਾਂ ਕਿ ਪੰਜਾਬ ਨੂੰ ਪੰਜਾਬ ਦੇ ਹੱਕ ਲੈ ਕੇ ਦਿੱਤੇ ਜਾਣ। ਪੂਰੇ ਦੇਸ਼ ਦੇ ਵਿੱਚ Msp ਦੀ ਜਿਹੜੀ ਮੰਗ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਹੈਗੇ, ਉਹਨੂੰ ਸਰਕਾਰ ਮੰਨ ਲਏ, ਕਿਉਂਕਿ ਮੋਦੀ ਦੀ ਸਰਕਾਰ ਮੰਨਣ ਦਾ ਨਾਮ ਨਹੀਂ ਲੈਂਦੀ। ਮੋਦੀ ਦੀ ਸਰਕਾਰ ਨੇ ਇਹ ਮੰਗਾਂ ਪਹਿਲਾਂ 2021 ਦੇ ਵਿੱਚ ਮੰਨੀਆਂ ਸੀਗੀਆਂ, ਜਦੋਂ ਲੋਕਡਾਊਨ ਦੇ ਵਿੱਚ ਧਰਨਾ ਚੱਲਿਆ ਸੀਗਾ ਦਿੱਲੀ ਬਾਰਡਰ ਦੇ ਉੱਪਰ। ਸਾਰੀਆਂ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੇ ਪੰਜਾਬ ਦੇ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ, ਪੰਜਾਬ ਦਾ 12,500 ਤੋਂ ਪਲੱਸ ਪਿੰਡ ਹੈਗਾ, ਸਾਰੇ ਪਿੰਡਾਂ ਦੇ ਵਿੱਚੋਂ 10-10 ਨੌਜਵਾਨ ਬਜ਼ੁਰਗ ਸਾਡੇ ਖਨੌਰੀ ਬਾਰਡਰ 'ਤੇ ਪਹੁੰਚਣ ਤਾਂ ਕਿ ਮੋਰਚੇ ਨੂੰ ਫਤਿਹ ਕਰਕੇ ਘਰਾਂ ਨੂੰ ਜਾਇਆ ਜਾਵੇ ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦੀ ਜਾਨ ਬਚਾਈ ਜਾ ਸਕੇ। ਸਰਦਾਰ ਜਗਜੀਤ ਸਿੰਘ ਡੱਲੇਵਾਲ 2018 'ਚ ਹੀ ਮਰਨ ਵਰਤ 'ਤੇ ਬੈਠੇ। ਮੋਦੀ ਸਰਕਾਰ ਇਹ ਸਾਰੀਆਂ ਮੰਗਾਂ Msp ਨੂੰ ਲੈ ਕੇ ਮੰਨ ਕੇ ਸਭ ਜਿਹੜੀਆਂ ਹੋਰ ਅਨੇਕਾਂ ਮੰਗਾਂ ਨੇ ਕਿਸਾਨਾਂ ਦੀਆਂ, ਕਿਉਂਕਿ ਕਿਸਾਨਾਂ ਨੂੰ ਪੂਰੇ ਭਾਅ ਫਸਲਾਂ ਦੇ ਨਹੀਂ ਦਿੱਤੇ ਜਾਂਦੇ, ਅਤੇ ਅਸੀਂ ਆਸ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਮੰਗਾਂ ਮੰਨੀਆਂ ਜਾਣਗੀਆਂ ਤਾਂ ਕਿ ਸਰਦਾਰ ਡੱਲੇਵਾਲ ਸਿੰਘ ਨੂੰ ਮਰਨ ਵਰਤ ਤੋਂ ਉਠਾ, ਕਿਉਂਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਜੀ ਇਸ ਤਰ੍ਹਾਂ ਹੀ ਮਰਨ ਵਰਤ 'ਤੇ ਬੈਠੇ ਰਹੇ ਤਾਂ ਉਹਨਾਂ ਦੀ ਸਿਹਤ ਜਿਹੜੀ ਲਗਾਤਾਰ ਵਿਗੜ। ਕਿਸਾਨ ਸੰਯੁਕਤ ਮੋਰਚੇ ਨੂੰ ਅਪੀਲ ਕਰਦੇ ਹਾਂ 32 ਦੀ 32 ਜਥੇਬੰਦੀਆਂ ਜੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਾਥ ਦੇਣ, ਕਿਉਂਕਿ ਅੱਜ ਇਹ ਲੜਾਈ ਇਕੱਲਿਆਂ ਦੀ ਨਹੀਂ ਹੈਗੀ ਉਹਨਾਂ ਦੀ, ਇਹ ਪੂਰੇ ਪੰਜਾਬ ਦੀ ਲੜਾਈ ਹੈਗੀ, ਪੰਜਾਬ ਦੇ ਘਰ ਘਰ ਦੀ ਲੜਾਈ ਹੈਗੀ, ਖਾਸ ਕਰ ਸਾਡੇ ਨੌਜਵਾਨਾਂ ਦੀ ਇਹ ਲੜਾਈ ਹੈਗੀ। ਜੇ ਨੌਜਵਾਨ ਸਾਡਾ ਵੀਰ ਸਾਥ ਨਹੀਂ ਦੇਣਗੇ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿੰਨਾ ਚਿਰ ਉਹਨਾਂ ਲਈ ਲੜਨਗੇ? ਕਿਉਂਕਿ ਅੱਜ ਫਸਲਾਂ ਦੇ ਨਾਲ ਨਾਲ ਨਸਲਾਂ ਨੂੰ ਬਚਾਉਣ ਦਾ ਸਮਾਂ ਹੈਗਾ। ਪੰਜਾਬ 'ਤੇ ਗੱਲ ਪੰਜਾਬ ਦੀ ਅਣਖ ਦੀ ਅੱਜ, ਇਸ ਲਈ ਅਸੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦੇ ਹੈਗੇ ਵੱਧ ਤੋਂ ਵੱਧ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ ਖਨੌਰੀ ਬਾਰਡਰ 'ਤੇ ਪਹੁੰਚਣ।
ਤਾਂ ਜੋ ਕਿ ਖਨੌਰੀ ਬਾਰਡਰ ਦੇ ਵਿੱਚ ਮਾਹੌਲ ਜਿਹੜਾ ਹੋਰ ਤਣਾਅਪੂਰਨ ਨਾ ਹੋਵੇ ਅਤੇ ਉਹਨੂੰ ਸ਼ਾਂਤੀਮਈ ਨਾਲ ਜਿੱਤਿਆ ਜਾਵੇ, ਕਿਉਂਕਿ ਜੇ ਸਰਕਾਰ ਨੂੰ ਝੁਕਾਉਣਾ ਤਾਂ ਸਾਡੇ ਨੌਜਵਾਨ ਵੀਰਾਂ ਨੂੰ ਵੱਧ ਤੋਂ ਵੱਧ ਖਨੌਰੀ ਬਾਰਡਰ 'ਤੇ ਪਹੁੰਚਣਾ ਪਊਗਾ ਤਾਂ ਕਿ ਮੋਦੀ ਸਰਕਾਰ ਨੂੰ ਝੁਕਾਇਆ ਜਾ ਸਕੇ। ਆਓ ਕਰਦੇ ਹਾਂ ਬਜ਼ੁਰਗਾਂ ਨਾਲ ਗੱਲਬਾਤ ਜੋ ਕਿ ਖਨੌਰੀ ਬਾਰਡਰ 'ਤੇ ਬੈਠੇ ਹੋਏ ਨੇ। ਕਿਸਾਨ ਬਜ਼ੁਰਗਾਂ ਤੋਂ ਪੁੱਛਦੇ ਹਾਂ ਉਹਨਾਂ ਦੀਆਂ ਕੀ ਕੀ ਮੰਗਾਂ ਨੇ, ਕੀ ਕੀ ਸਵਾਲ ਨੇ ਗੌਰਮੈਂਟ ਨੂੰ। ਆਓ ਕਰ। ਹਾਂਜੀ ਬਾਪੂ ਜੀ, ਜਿਹੜਾ ਇਹ ਕਿਸਾਨ ਮੋਰਚਾ 2 ਲੱਗਿਆ ਹੈਗਾ, ਇਹਦੇ ਜਿਹੜੇ ਮੇਨ ਮੰਗਾਂ ਨੇ ਦੋ ਤਿੰਨ ਤੁਹਾਨੂੰ ਪਹਿਲਾਂ ਤੋਂ ਸਾਰਿਆਂ ਤੋਂ ਕਿ ਕਿਹੜੇ ਬਾਰਡਰ ਤੇ ਲੱਗਿਆ?
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਵਜੀਦਪੁਰ, ਜ਼ਿਲ੍ਹਾ ਜਨਰਲ ਸਕੱਤਰ BKU ਏਕਤਾ ਸਿੱਧੂਪੁਰ। ਤੇ ਮੋਰਚਾ ਇਸ ਵੇਲੇ ਇਹ ਜਿਹੜਾ ਮੋਰਚਾ ਖਨੌਰੀ ਬਾਰਡਰ ਤੇ ਲੱਗਿਆ, ਮੰਗਾਂ ਮੇਨ ਹੈਗੀਆਂ ਨੇ ਕਿ ਜਦੋਂ ਅਸੀਂ ਦਿੱਲੀ ਤੋਂ ਵਾਪਸ ਆਏ ਉਦੋਂ ਦੀਆਂ ਇਹ ਮੰਨੀਆਂ ਹੋਈਆਂ ਮੰਗਾਂ ਨੇ ਸਰਕਾਰ ਦੀਆਂ। ਉਹ ਤੋਂ ਪਹਿਲਾਂ ਵੀ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ 18 ਚ ਮਰਨ ਵਰਤ ਤੇ ਬੈਠੇ ਸੀ, ਉਦੋਂ ਵੀ ਸਰਕਾਰ ਨੇ ਲਿਖ ਕੇ ਦਿੱਤਾ ਸੀ ਕਿ ਤੁਹਾਨੂੰ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਭਾਅ ਦੇਵਾਂਗੇ। ਸਾਡੀ ਮੇਨ ਮੰਗ ਇਹ ਹੈ ਵੀ ਸਾਡੀਆਂ ਫਸਲਾਂ ਦੇ ਭਾਅ ਸਾਨੂੰ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਮਿਲਣੇ ਚਾਹੀਦੇ। ਦੂਜਾ ਜਿਹੜਾ MSP guarantee ਕਾਨੂੰਨ ਬਣਨਾ ਚਾਹੀਦਾ ਤਾਂ ਕਿ ਕੋਈ ਵੀ ਵਪਾਰੀ ਜਿਹੜਾ ਹੈਗਾ ਜਾਂ ਕੋਈ ਸਰਕਾਰੀ ਖਰੀਦਦਾਰ ਹੈ, ਉਹ ਕਿਸਾਨ ਦੀ ਫਸਲ ਨੂੰ ਉਸ ਨਿਰਧਾਰਤ ਮੁੱਲ ਤੋਂ ਘੱਟ ਨਾ ਖਰੀਦੇ, ਜੇ ਖਰੀਦੇ ਤਾਂ ਉਹ ਤੇ ਕਾਨੂੰਨੀ ਕਾਰਵਾਈ ਹੋਵੇ। ਇਸ ਤਰ੍ਹਾਂ ਕਰਕੇ ਸਾਡੀਆਂ ਇਹ ਕੁੱਲ 12 ਮੰਗਾਂ ਸੀਗੀਆਂ ਤੇ 13ਵੀਂ ਮੰਗ ਵੀ ਉਹਦੇ 'ਚ ਇਹ ਐਡ ਹੋ ਗਈ ਹੈ ਕਿ ਜਿਹੜੀਆਂ ਉਦੋਂ ਆਪਣਾ 13 ਫਰਵਰੀ, 14 ਫਰਵਰੀ ਤੇ 21 ਫਰਵਰੀ ਨੂੰ ਜਦੋਂ ਕਿਸਾਨਾਂ ਤੇ ਸਾਡਿਆਂ ਤੇ ਗੋਲੇ ਦਾਗੇ ਗਏ ਆ, ਰਬੜ ਦੀਆਂ ਗੋਲੀਆਂ ਦਾਗੀ ਗਈਆਂ ਜਾਂ ਹੋਰ ਉਹਨਾਂ ਦੇ ਇੱਕ ਸਾਡਾ ਬੱਚਾ ਸ਼ਹੀਦ ਕੀਤਾ ਗਿਆ 12 ਬੋਰ ਦਾ ਸਿੱਧੇ ਫਾਇਰ ਮਾਰ ਕੇ, ਕਿ ਉਹਨਾਂ ਦਾ ਜਿਹੜਾ ਜਾਂਚ ਹੈ ਉਹ ਹਰਿਆਣੇ ਤੋਂ ਬਾਹਰ ਕੱਢ ਕੇ ਕਿਸੇ ਹੋਰ ਸੂਬੇ ਨੂੰ ਦਿੱਤੀ ਜਾਵੇ, ਕਿਉਂਕਿ ਹਰਿਆਣੇ ਨੇ ਸਾਰਾ ਇਹ ਜ਼ੁਲਮ ਕੀਤਾ ਤੇ ਸਾਨੂੰ ਉੱਥੋਂ ਆਸ ਨਹੀਂ ਕਿ ਇਹ ਨਿਰਪੱਖ ਜਾਂਚ ਹੋ ਸਕੇ।
ਬਾਪੂ ਜੀ, ਇਹਨੂੰ ਆਪਣੇ ਮੋਰਚੇ ਲੱਗੇ ਕਿੰਨਾ ਟਾਈਮ ਹੋ ਗਿਆ?
ਇਹਨੂੰ 10 ਮਹੀਨਿਆਂ ਤੋਂ ਉੱਤੇ ਹੋ ਗਏ ਜੀ, 13 ਫਰਵਰੀ ਤੋਂ ਮੋਰਚਾ ਲੱਗਿਆ ਜੀ।
ਤੇ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਾਸਤੇ
26 ਨਵੰਬਰ ਤੋਂ ਮਰਨ ਵਰਤ ਉਹਨਾਂ ਨੇ ਸ਼ੁਰੂ ਕਰਨਾ ਸੀ, ਮੈਂ ਤੁਹਾਨੂੰ ਦੱਸਦਾ, ਪਰ 25 ਨੂੰ ਰਾਤ ਨੂੰ ਜੋ ਉਹਨਾਂ ਨੇ ਛਕਿਆ ਉਹੀ ਛਕਿਆ ਹੋਇਆ। 26 ਨੂੰ ਤੜਕੇ 2:30 2:45 ਵਜੇ ਪੁਲਿਸ ਨੇ ਉਹਨਾਂ ਨੂੰ ਇੱਥੋਂ ਅਗਵਾ ਕਰਕੇ ਲੈ ਗਏ, ਸਮਝੋ ਗ੍ਰਿਫਤਾਰ ਨਹੀਂ ਕਿਹਾ ਜਾ ਸਕਦਾ। ਤੇ 25 ਤੋਂ ਹੀ ਇਹ ਮਰਨ ਵਰਤ ਸ਼ੁਰੂ ਹੈ, ਮਹੀਨਾ ਹੋ ਗਿਆ।